ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ!
ਹਾਂਜੀ, ਆਪਾਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦਾ ਪਿੰਡ ਇਕਾਈ ਦਾ ਪ੍ਰਧਾਨ ਬੋਲਦਾ। ਤੇ ਬਾਕੀ ਦਾ ਜੀ ਜਿਹੜਾ ਹੁਣ ਇਹਦਾ ਮੁੱਖ ਮੰਤਰੀ ਤੁਹਾਨੂੰ ਦੀਂਹਦਾ ਹੀ ਆ, ਕਹਿੰਦਾ ਝੂਠ ਮਾਰੇ ਹੋਏ ਤੇ ਉਹ ਆਈ ਜਾਂਦੇ ਨੇ ਜੀ ਤੇ ਕਿਸਾਨ ਯੂਨੀਅਨ ਨੂੰ ਗ੍ਰਿਫਤਾਰ ਕਰੀ ਜਾਂਦੇ ਨੇ ਜੀ। ਅੱਜ ਮੀਟਿੰਗ ਤੋਂ ਭੱਜਦਾ ਜੀ, ਗੱਲਬਾਤ ਕਰਨ ਤੋਂ ਉੱਠਦਾ ਉਹ ਸਾਡੇ ਅੱਗੇ ਲਾਗੂ ਕਰਦਾ ਹੈ ਵੀ ਜਿਹੜੇ ਬਾਕੀ ਇਹ ਕਹਿੰਦੇ ਮੈਂ ਕੈਨੇਡਾ ਅਮਰੀਕਾ ਚੋਂ ਮੁੰਡੇ ਵਾਪਸ ਮੰਗਾ ਦੂੰ, ਉਹ ਮੰਗਾ ਤੇ ਉਹ ਸੱਚ ਕਰਤਾ ਜੀ ਇਹਨੇ ਗੱਲਾਂ। ਇਹ ਗੱਲਾਂ ਇਹਦੀਆਂ ਸੱਚ ਨੇ। ਕੋਈ ਜੈਨ ਡੋਰੀ ਨਹੀਂ ਪਾਉਣ ਜਾਂਦਾ ਜੀ, ਕੋਈ ਇਹ ਕੰਮ ਨਹੀਂ ਜਾਣਦਾ। ਸਭ ਦੀਆਂ ਗੱਲਾਂ ਝੂਠ ਹੈ, ਝੂਠ ਤੇ ਦੁਬਾਰਾ ਆਵੇ ਨਾ ਕੋਈ। ਨਹੀਂ ਫਿਰ ਇਹ ਜੱਜ ਕੇ ਵਿਰੋਧ ਵੀ ਕਰਿਆ ਕਰਾਂਗੇ ਜੇ ਤੋਂ ਬਾਅਦ ਜੇ ਸਾਡੇ ਆਉਣ ਲੱਗ ਪਏ।
ਮੈਂ ਸ਼ਿੰਗਾਰਾ ਸਿੰਘ ਦੋਦੜਾ, ਭਾਰਤੀ ਕਿਸਾਨ ਕਾਦੀਆਂ ਜ਼ਿਲ੍ਹਾ ਮੀਤ ਸੀਨੀਅਰ ਮੀਤ ਪ੍ਰਧਾਨ। ਅੱਜ ਜਿਹੜਾ ਸਾਡਾ ਇੱਥੇ ਮਸਲਾ ਹੈਗਾ ਥਾਣੇ ਮੂਹਰੇ ਖੜ੍ਹਨ ਦਾ, ਕੋਈ ਸਾਨੂੰ ਚਾਅ ਨਹੀਂ ਹੈਗਾ। ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਡੀ ਗੱਲ ਸਰਕਾਰ ਤੱਕ ਪਹੁੰਚੇਗੀ ਤੇ ਆਮ ਲੋਕਾਂ 'ਚ ਪਹੁੰਚੇਗੀ। ਤੇ ਜਿਹੜੀਆਂ ਭਗਵੰਤ ਮਾਨ ਜੀ ਮੁੱਖ ਮੰਤਰੀ ਅੱਜ ਅਸੀਂ ਪੰਜਾਬ ਦੇ, ਅਸੀਂ ਅੱਜ ਉਹਨਾਂ ਨੂੰ ਮੁੱਖ ਮੰਤਰੀ ਬਣਾ ਕੇ ਬੜੇ ਪਛਤਾਉਂਦੇ ਹਾਂ, ਜਿਹੜੇ ਕਹਿੰਦੇ ਹੁੰਦੇ ਸੀ ਕਿਸਾਨ ਆ, ਅਸੀਂ ਜੈਨ ਡੋਰੀਆਂ ਪਾਉਂਦੇ ਰਹੇ ਹਾਂ, ਅਸੀਂ ਬੋਰ ਚਲਾਉਂਦੇ ਰਹੇ ਹਾਂ, ਅਸੀਂ ਖਾਲੇ ਆਪ ਕੱਢਦੇ ਰਹੇ ਹਾਂ, ਸਪਰੇਅ ਆਪ ਕਰਦੇ ਰਹੇ ਹਾਂ। ਅੱਜ ਉਹ ਕਿਸਾਨਾਂ ਦੀਆਂ ਗੱਲਾਂ ਤੋਂ ਭੱਜ ਰਹੇ ਨੇ। ਜੋ ਵੀ ਉਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਤੇ ਉਹਨਾਂ ਤੋਂ ਭੱਜ ਰਹੇ ਨੇ। ਉਹ ਕੱਲ੍ਹ ਮੀਟਿੰਗ ਦੇ ਵਿੱਚੋਂ ਵੀ ਵਿਚਾਲੋਂ ਭੱਜ ਗਏ। ਤੇ ਜਿਹੜੀਆਂ ਉਹਨਾਂ ਨੇ ਵਾਅਦੇ ਕੀਤੇ ਸੀ ਸਿੱਧੀ ਬਿਜਾਈ ਦਾ ਪੈਸਾ ਪਾਉਣ ਨੂੰ 1500 ਰੁਪਏ ਪ੍ਰਤੀ ਕਿੱਲਾ, ਉਹ ਇਸ ਸਾਲ ਦਾ ਅਜੇ ਤੱਕ ਪਾਇਆ ਨਹੀਂ, ਪਿਛਲੇ 2 ਸਾਲ ਪਾਉਂਦੇ ਰਹੇ ਨੇ। ਜਿਹੜਾ ਮਲਕੀਤ ਤਬਦੀਲ ਦੇ ਉਹਨਾਂ ਨੇ ਟੈਕਸ ਵਧਾਇਆ ਹੈਗਾ, ਆਪਣੇ ਘਰੇਲੂ ਖੂਨ ਦੇ ਰਿਸ਼ਤੇ ਤੇ ਰਿਸ਼ਤੀਆਂ ਹੁੰਦੀਆਂ ਸੀਗੀਆਂ, ਉਹ ਵੀ ਉਹਨਾਂ ਨੇ ਗਲਤ ਹੋ ਰਿਹਾ ਹੈਗਾ ਸਾਰਾ ਕੁਛ। ਤੇ ਇਸ ਕਰਕੇ ਅਸੀਂ ਦੁਖੀ ਹੋ ਕੇ ਇਹ ਧਰਨਾ ਚੰਡੀਗੜ੍ਹ ਦੇ ਵਿੱਚ ਲਾਉਣਾ ਸੀਗਾ, ਜਿਹਨੂੰ ਇਹ ਮਤਲਬ ਕਿ ਸਾਡੇ ਧਰਨੇ ਨੂੰ ਮੁਲਤਵੀ ਕਰਵਾ ਰਹੇ ਨੇ, ਲਾਉਣ ਤੋਂ ਰੋਕ ਰਹੇ ਨੇ। ਸਾਡੇ ਆਗੂ ਨੂੰ ਗ੍ਰਿਫਤਾਰ ਕੀਤਾ ਹੋਇਆ ਹੈਗਾ। ਸਾਡੇ ਇੱਥੇ ਆਗੂ ਨੇ ਸਾਡੇ ਕੁਲਦੀਪ ਸਿੰਘ ਚੱਕਭਾਈ ਤੇ ਸਾਡੇ ਪੰਜਾਬ ਦੇ ਆਗੂ ਨੇਗੇ, ਜਿਹਨੂੰ ਅਸੀਂ ਅੱਜ ਛਡਾਉਣ ਵਾਸਤੇ ਇੱਥੇ ਧਰਨਾ ਲਾਇਆ।
ਧਰਨਾ ਲਾਵਾਂਗੇ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।